ਸੋਫੀ ਸ਼ੂਮ ਪੰਥ ਨਹਿ ਰਾਖਨ।
ਮਹਾਰਾਜ ਕਹਿੰਦੇ ਸੋਫੀਆਂ ਦਾ ਤੇ ਸ਼ੂਮਾਂ ਦਾ ਪੰਥ ਨਹੀਂ ਰੱਖਣਾ। ਸੋਫੀ ਹੁੰਦੇ ਜਿਹੜੇ ਕਹਿੰਦੇ ਅਸੀਂ ਨਹੀਂ ਕਿਸੇ ਚੀਜ਼ ਨੂੰ ਹੱਥ ਲਾਉਣਾ, ਉਹਨੂੰ ਸੋਫੀ ਕਹਿੰਦੇ ਆ। ਤੇ ਸ਼ੂਮ ਹੁੰਦਾ ਜਿਹੜਾ ਖਰਚਾ ਕਰਨ ਤੋਂ ਡਰਦਾ ਹੋਵੇ, ਉਹਦਾ ਚਮੜੀ ਭਾਵੇਂ ਚਲੀ ਜਾਏ ਦਮੜੀ ਨਾ ਜਾਵੇ। ਹਾਂਜੀ, ਕਦੇ ਮਰੀ ਹੋਈ ਜੂੰ ਨਹੀਂ ਕਿਸੇ ਨੂੰ ਦੇਣੀ, ਉਹਨੂੰ ਕਹਿੰਦੇ ਸ਼ੂਮ, ਕੰਜੂਸ, ਕਿਰਪਣ। ਤੇ ਜਿਹੜਾ ਹੁੰਦਾ ਸ- ਸੋਫੀ, ਉਹ ਆਪਣੇ ਆਪ ਨੂੰ ਬੜਾ ਸ- ਉਹ ਬਣ ਕੇ ਰਹਿੰਦਾ, ਮੈਂ ਬੜਾ ਪਵਿੱਤਰ ਹਾਂ, ਮੈਂ ਬੜਾ ਸੁੱਚਾ ਹਾਂ, ਮੇਰਾ ਇੱਧਰ ਨਾ ਹੱਥ ਲੱਗ ਜੇ, ਮੇਰਾ ਉੱਧਰ ਨਾ ਹੋ ਜੇ, ਮੇਰੇ ਕਿਸੇ ਚੀਜ਼ ਨੂੰ ਖਾਧਾ ਨਾ ਜਾਵੇ, ਮੇਰੇ ਤੋਂ ਪੀਤਾ, ਮੈਂ ਬੜਾ ਸਤੋਗੁਣੀ ਮਹਾਤਮਾ ਬਣ ਕੇ ਰਹਿੰਦਾ। ਉਹ ਜਿਹੜਾ ਸਤੋਗੁਣੀ ਹੁੰਦਾ ਉਹ ਵੀ ਇਸ ਪੰਥ 'ਚ ਕਾਮਯਾਬ ਕੋਈ ਨਹੀਂ। ਹਾਂਜੀ, ਤੇ ਸੂਮ ਜਿਹਨੇ ਪੈਸਾ ਨਹੀਂ ਖਰਚਣਾ ਉਹ ਵੀ ਇਸ ਪੰਥ 'ਚ ਕਾਮਯਾਬ ਕੋਈ ਨਹੀਂ, ਕਿਉਂਕਿ ਇੱਥੇ ਤੇ ਸਾਰਾ ਕੁਝ ਹੋਣਾ, ਮਾਰਾ ਬੁਕਾਰਾ ਹੋਣਾ, ਜੰਗ ਯੁੱਧ ਹੋਣਾ, ਤੇ ਸਾਰਾ ਕੁਝ ਵਾਰਿਆ ਜਾਣਾ, ਇੱਕ ਪੰਜੀ ਵੀ ਨਹੀਂ ਕੋਲ ਰਹਿਣੀ। ਤੇ ਮਹਾਰਾਜ ਕਹਿੰਦੇ ਸ਼ੂਮ ਨੇ ਕਿੱਥੇ ਖਰਚਾ ਕਰਨਾ। ਇਸ ਕਰਕੇ ਸ- ਸੌਫੀ ਸ਼ੂਮ ਪੰਥ ਨਾ ਰੱਖਣ, ਇਹ ਪੰਥ 'ਚ ਨਹੀਂ ਰੱਖਣੇ, ਇਹ ਪੰਥ ਤੋਂ ਬਾਹਰ ਹੀ ਨੇ। ਉੱਦਾਂ ਭਾਵੇਂ ਪੰਥ 'ਚ ਬਣੇ ਫਿਰਨ, ਪਰ ਜੇ ਸੌਫੀ ਨੇ ਤੇ ਸ਼ੂਮ ਨੇ ਕਲਗੀਧਰ ਪਾਤਸ਼ਾਹ ਦੇ ਪੰਥ ਤੋਂ ਬਾਹਰ ਨੇ। ਜੇ ਪੜ੍ਹਨਾ ਤੇ ਉਹ, ਉਹ ਬਚਨ ਉੱਥੇ ਵੀ ਆਉਂਦਾ ਨਾ ਚੰਡੀ ਦੇ ਤੇ ਵੀ ਬਾਣੀ ਸੁਣੈ ਸੂਮ ਸੋਫੀ ਲੜੈ ਜੁੱਧ ਗਾਢੇ। ਕਿਉਂ? ਉਹ, ਉਹ ਯੁੱਧ ਕਰ ਨਹੀਂ ਸਕਦੇ ਸੋਫੀ ਤੇ ਸ਼ੂਮ, ਪਰ ਇਹ ਬਾਣੀ 'ਚ ਸ਼ਕਤੀ ਹੈ, ਜਿਹਨੂੰ ਸੁਣ ਕੇ ਇਸ ਰੰਗ 'ਚ ਆ ਜਾਏਗਾ, ਇਸੇ ਮਾਹੌਲ 'ਚ ਬਣ ਜਾਏਗਾ, ਉਹ, ਉਹ ਸੂਮ ਤੇ ਉਹ ਸੋਫੀ ਵੀ ਯੁੱਧ ਕਰੇਗਾ। ਬਣਾਏ ਤੇ ਉਹਨਾਂ 'ਚੋਂ ਹੀ ਸੀ ਮਹਾਰਾਜ ਨੇ, ਪਰ ਕਲਾ ਵਰਤਾਣੀ ਸੀ। ਹੁਣ ਮਹਾਰਾਜ ਕਹਿੰਦੇ ਵੀ ਸੋਫੀਆਂ ਨੂੰ ਤੇ ਸੂਮਾਂ ਨੂੰ ਪੰਥ 'ਚ ਨਹੀਂ ਰੱਖਣਾ, ਇਹਨਾਂ ਨੇ ਕੁਛ ਨਹੀਂ ਕਰਨਾ। ਹਾਂਜੀ।
ਕੇ ਕਿਸ ਦਾਰੁਨ ਕੇ ਅਬਲਾਖਨ।
ਹਾਂ, ਕਿਉਂਕਿ ਕੰਮ ਔਖੇ ਨੇ, ਭਿਆਨਕ ਡਰਾਉਣੀ ਜਿਹੜੀ ਹੈ ਜੰਗ ਦੀ ਖੇਡ ਹੈ, ਉਹ ਸਭ ਤੋਂ ਜਿਹੜੀ ਡੇਂਜਰਸ ਖੇਡ ਹੈ ਉਹ ਕਰਾਉਣੀ ਹੈ। ਉਹ, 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 ਉਹਦੇ ਇੱਛੁਕ ਹੋਣੇ ਚਾਹੀਦੇ ਆ। ਜਿਹਨੂੰ ਮਾੜੀ ਜਿਹੀ ਇੰਨਾ ਵੀ ਮੈਨੂੰ ਮਤਲਬ ਮੱਛਰ ਵੀ ਨਾ ਲੜ ਜੇ, ਮੈਨੂੰ ਝਰੀਟ ਨਾ ਲੱਗ ਜੇ, ਉਹਨੇ ਉੱਥੇ ਬਰਛੀਆਂ ਦੇ ਅੱਗੇ, ਤੀਰਾਂ ਦੇ ਅੱਗੇ, ਗੋਲੀਆਂ ਦੇ ਅੱਗੇ ਥੋੜ੍ਹਾ ਖੜ੍ਹਨਾ। ਇਸ ਕਰਕੇ ਮਹਾਰਾਜ ਕਹਿੰਦੇ ਵੀ ਸੋਫੀਆਂ ਦਾ ਸ਼ੂਮਾਂ ਦਾ ਇੱਥੇ ਕੋਈ ਕੰਮ ਨਹੀਂ। ਜਿਹੜੇ ਭਿਆਨਕ ਕੰਮ ਕਰਨ ਵਾਲੇ, ਡਰਾਉਣੇ ਡੇਂਜਰਸ ਕੰਮ ਕਰਨ ਵਾਲੇ ਸੂਰਮੇ ਚਾਹੀਦੇ। ਹਾਂਜੀ।
ਜਾਂ ਤੇ ਸ੍ਰੀ ਮੁਖ ਬਾਕ ਉਚਾਰਾ।
ਇਸ ਕਰਕੇ ਸਤਿਗੁਰੂ ਆਪਣੇ ਮੁਖਾਰ ਬਿੰਦ ਤੋਂ ਬਚਨ ਛੱਡਿਆ, ਹੁਕਮ ਦਿੱਤਾ।
ਹੋਏ ਸੁਖੇ ਕੀ ਦੇਗ ਉਦਾਰਾ।
ਕਹਿੰਦੇ ਸੁੱਖੇ ਦੀ ਦੇਗ ਗਾੜੇ ਗੜਾਨ ਜਿਹੜੀ ਹੈ ਨਾ ਉਹ ਤਿਆਰ ਕਰਿਆ ਕਰੋ, ਰਗੜਾ ਲਾਇਆ ਕਰੋ, ਸ਼ਹੀਦੀ ਫੌਜਾਂ ਜਿਹੜੀਆਂ ਨੇ ਉਹ ਛੱਕ ਕੇ ਯੁੱਧ ਦੀ ਬਿਰਤੀ ਬਣਾਉਣਗੀਆਂ। ਹਾਂਜੀ।
ਸਿੰਘ ਹੋਏ ਜਬ ਆਯੁਧ ਧਾਰੀ।
ਜਦੋਂ ਸਾਰੇ ਸਿੰਘ ਸ਼ਸਤਰ ਧਾਰੀ ਹੋਣਗੇ, ਤਿਆਰ ਬਰ ਤਿਆਰ ਹੋ ਜਾਣਗੇ, ਫੌਜਾਂ ਸਾਰੇ ਸ਼ਸਤਰ ਰੱਖਣਗੇ।
ਮਾਦਕ ਚਹੀ ਯਤ ਅਨੰਦ ਮਝਾਰੀ।
ਉਦੋਂ ਉਹਨਾਂ ਨੂੰ ਤਰਾਰੇ ਚਾਹੀਦੇ, ਉਹ ਉਹਨਾਂ ਦੇ ਕਿਉਂਕਿ ਆਨੰਦ 'ਚ ਰਹਿਣਗੇ। ਜੇ ਉਹਨਾਂ ਦੇ ਮਨ ਦੇ ਵਿੱਚ ਦੁਨਿਆਵੀ ਸੋਚਾਂ ਰਹੀਆਂ, ਫੁਰਨੇ ਰਹੇ, ਤੇ ਉਹ ਸ਼ਸਤਰ ਚਲਾ ਹੀ ਨਹੀਂ ਸਕਣਗੇ, ਸ਼ਸਤਰ ਰੱਖਣਗੇ ਹੀ ਨਹੀਂ। ਸ਼ਸਤਰ ਚੁੱਕਣੇ, ਫਿਰ ਸ਼ਸਤਰ ਚਲਾਣੇ, ਫਿਰ ਜੰਗੀ ਪਹਿਰੇ 'ਚ ਰਹਿਣਾ। ਮਾਈ ਮਾਦਕ ਕਹਿੰਦੇ ਨਸ਼ੇ ਨੂੰ। ਨਸ਼ਾ ਦੋ ਕੰਮਾਂ ਲਈ ਹੁੰਦਾ, ਮਾੜੇ ਕੰਮ ਲਈ ਵੀ ਤੁਸੀਂ ਕਰ ਸਕਦੇ ਹੋ। ਨਸ਼ਾ ਕਰਕੇ ਕੋਈ ਪੈ- ਪਾਪ ਕਰੇ, ਕੋਈ ਚੋਰੀ ਜਾਰੀ, ਠੱਗੀ ਬੇਈਮਾਨੀ ਕਰੇ, ਉਹ ਵੀ ਮਾੜੀ ਗੱਲ ਹੈ। ਪਰ ਇੱਥੇ ਹੈ ਯੁੱਧ ਦੀ ਬਿਰਤੀ, ਨਿਰਲੇਪ। ਕਹਿੰਦੇ ਸ਼ੰਭ ਕਹੇ ਸੁਨ ਪਾਰਬਤੀ ਬਿਜੀਆ ਨਾ ਦਈ ਗਵਾਰਨ ਕੋ। ਸ਼ਿਵ ਜੀ ਮਹਾਰਾਜ ਪਾਰਬਤੀ ਨੂੰ ਕਹਿੰਦੇ ਵੀ ਇਹ ਜਿਹੜੀ ਚੀਜ਼ ਹੈ ਨਾ, ਇਹ ਮੂਰਖਾਂ ਨੂੰ ਨਾ ਦੇਈਂ। ਹਾਂਜੀ, ਕਹਿੰਦੇ ਮੂਰਖ ਪੀਵੇ ਹਾਸੀ ਕਰੇ ਖਾ ਕੇ ਅੰਨ ਡਕਾਰਨ ਕੋ। ਹਾਂ, ਮੂਰਖ ਨੇ ਪੀ ਲੈਣਾ, ਹਾਸੀ ਜਾਣਾ। ਹਾਂ, ਰੋਟੀਆਂ ਖਾਈ ਜਾਣੀ ਹੈ, ਪੰਦਰਾਂ ਪੰਦਰਾਂ ਰੋਟੀਆਂ ਖਾ ਜਾਂਦੇ ਕਈ ਮੂਰਖ ਖਾ ਕੇ, ਜਾਂ ਸੁੱਤੇ ਰਹਿਣਾ। ਹਾਂਜੀ, ਨਹੀਂ ਕਹਿੰਦੇ ਜੋਧਾ ਪੀਵੇ ਜੁੱਧ ਚੜੇ ਹਾਥੀ ਕੇ ਦਾਂਤ ਉਖਾੜਨ ਕੋ। ਸੂਰਮਾ ਜਿਹੜਾ ਜਾਏਗਾ ਬਾਬਾ ਬਚਿੱਤਰ ਸਿੰਘ ਤਰ੍ਹਾਂ ਹਾਥੀ ਦੰਦ ਪੱਟ ਦੇਗਾ, ਜੋ ਮਰਜ਼ੀ ਕਰੇ। ਜੋਧਾ ਪੀਵੇ ਜੁੱਧ ਚੜੇ ਹਾਥੀ ਕੇ ਦਾਂਤ ਉਖਾੜਨ ਕੋ, ਜੋਗੀ ਪੀਵੇ ਨਾਮ ਜਪੇ ਸੁਨ ਮੇ ਧਿਆਨ ਟਿਕਾਵਣ ਕੋ। ਸਾਧੂ ਮਹਾਤਮਾ ਦੇਗ ਛਕ ਕੇ ਨਾਮ ਦੇ ਵਿੱਚ ਬਿਰਤੀ ਲਾਂਦਾ, ਪਰਮੇਸ਼ਰ ਸੁਨ ਸਮਾਧੀ 'ਚ ਲੀਨ ਹੋ ਜਾਂਦਾ। ਵੱਖਰੀ ਵੱਖਰੀ ਇਹ ਕੰਮ ਕਰਦੀ ਹੈ। ਨਸ਼ਾ ਮਾੜੀ ਚੀਜ਼ ਹੈ, ਕਿਸੇ ਨੂੰ ਕਹਿੰਦੇ ਪਾਪ ਕੀਤੇ ਉਹਨਾਂ ਤੇ ਨਸ਼ਾ ਲੱਗ ਜਾਂਦਾ, ਇਸ ਕਰਕੇ ਨਸ਼ਾ ਲਾਣਾ ਨਹੀਂ ਚਾਹੀਦਾ। ਪਰ ਜਿਹੜਾ ਯੋਧਾ ਨਾ, ਉਹਦਾ ਅਧਿਕਾਰ ਹੈ, ਉਹਨੇ ਉਹਨੇ ਇਸ ਸੰਸਾਰ ਤੋਂ ਪਰੇ ਹੋ ਜਾਣਾ, ਖੇਡਣਾ, ਮੌਤ ਨਾਲ ਖੇਡਣਾ ਉਹਨੇ, ਸੀਸ ਤਲੀ ਤੇ ਧਰ ਕੇ ਖੰਡਾ ਵਾਹਣਾ ਉਹਨੇ। ਸੋ ਮਹਾਰਾਜ ਕਹਿੰਦੇ ਵੀ ਐਮ ਸ੍ਰੀ ਸਤਿਗੁਰੂ ਬਾਕ ਉਚਾਰਾ ਹੋਏ ਸੁੱਖੇ ਕੀ ਦੇਗ ਉਦਾਰਾ।
ਦੇਗ
ਸੁੱਖੇ ਦੀ ਖੁੱਲੀ ਦੇਗ ਤਿਆਰ ਕਰਿਆ ਕਰੋ।
ਸਿੰਘ ਹੋਏ ਜਬ ਆਯੁਧ ਧਾਰੀ,
ਜਦੋਂ ਸਿੰਘ ਸ਼ਸਤਰਧਾਰੀ ਹੋਣਗੇ
ਮਾਦਕ ਚਹੀ ਯਤ ਅਨੰਦ ਮਝਾਰੀ।
ਤੇ ਉਹਨਾਂ ਨੂੰ ਫਿਰ ਤਰਾਰੇ ਵੀ ਚਾਹੀਦੇ ਆ, ਆਨੰਦ 'ਚ ਰਹਿਣ, ਦੇਗਾਂ ਛਕੀਆਂ ਹੋਣ, ਡਲੇ ਛਕੇ ਹੋਣ, ਜਾਂ ਆਪਣੇ ਛਤਰਧਾਰੇ ਛਕੇ ਹੋਣ, ਉਹਦੀ ਸੁਰਤੀ ਉਸੇ ਪਹਿਰੇ 'ਚ ਟਿਕੀ ਹੋਵੇ ਜੰਗ ਦੇ 'ਚ, ਉਹਨਾਂ ਨੂੰ ਹੋਰ ਕੋਈ ਖਿਆਲ ਇੱਧਰ ਉੱਧਰ ਦਾ ਨਾ ਆਵੇ, ਉਹ ਫਿਰ ਖੰਡੇ ਖੜਕਾ ਸਕਦੇ। ਤੇ ਜਿਹੜੇ ਵਿਚਾਰੇ ਨੇ ਸੋਚਣਾ ਵੀ ਮੇਰੇ ਇੰਨੇ ਵਜੇ ਡਿਊਟੀ, ਇੰਨੇ ਮੈਂ ਪਾਠ ਕਰਨਾ, ਇੰਨੇ ਵਜੇ ਮੈਂ ਕੀਰਤਨ ਕਰਨਾ, ਇੰਨੇ ਵਜੇ, ਉਹਨੂੰ ਨਹੀਂ ਚਾਹੀਦਾ। ਸਾਡੇ ਵਰਗਿਆਂ ਨੂੰ ਜਿਹੜੇ ਅਸੀਂ ਕਥਾ ਕੀਰਤਨ ਕਰਨ ਵਾਲੇ ਹਾਂ, ਜਾਂ ਆਪਾਂ ਰਾਗੀ ਸਿੰਘ ਹਾਂ ਜਾਂ ਪਾਠੀ ਸਿੰਘ ਹਾਂ, ਆਪਣੀ ਡਿਊਟੀ ਆਪਣੀ ਜਿਹੜੀ ਉਨੀ ਕਰੀਏ ਆਪਾਂ। ਯੋਧਿਆਂ ਦਾ ਅਧਿਕਾਰ ਹੈ ਖਾਲਸੇ ਦਾ, ਜੰਗੀ ਬਿਰਤੀ, ਜਾਂ ਕੋਈ ਧਿਆਨ ਵਿੱਚ ਮਹਾਤਮਾ ਬੈਠਾ ਉਹਦਾ ਅਧਿਕਾਰ ਹੈ। ਸਿੰਘ ਹੋਏ ਜਬ ਆਯੁਧ ਧਾਰੀ, ਸ਼ਸਤਰਧਾਰੀ ਹੋਵੇਗਾ ਤੇ ਮਾਦਕ ਚਾਹੀਏ, ਉਸ ਵੇਲੇ ਫਿਰ ਉਹਨੂੰ ਤਰਾਰਾ ਚਾਹੀਦਾ। ਇਸ ਕਰਕੇ ਇਹਨੂੰ ਵਿਵੇਕ ਬੁੱਧੀ ਨਾਲ ਲੈਣਾ, ਸਾਰਿਆਂ ਨੂੰ ਨਹੀਂ। ਦੇਖੋ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਲਿਖਿਆ ਪ੍ਰਸੰਗ, ਦਸ ਗੁਰੂ ਸਾਹਿਬਾਂ ਦੀ ਕਥਾ ਲਿਖੀ, ਦੋ ਗੁਰੂਆਂ ਦੇ ਸਮੇਂ ਦੇਗ ਦਾ ਜ਼ਿਕਰ ਆਉਂਦਾ, ਛੇਵੇਂ ਪਾਤਸ਼ਾਹ ਦੇ ਤੇ ਦਸਵੇਂ ਪਾਤਸ਼ਾਹ ਦੇ। ਅੱਠਾਂ ਗੁਰੂਆਂ ਦੇ ਸਮੇਂ ਕਿਉਂ ਨਹੀਂ ਜ਼ਿਕਰ ਆਉਂਦਾ? ਜੇ ਭਾਈ ਸਾਹਿਬ ਜੀ ਇਹ ਕਈ ਕਹਿ ਦਿੰਦੇ ਨਾ ਜਿਹੜੇ ਸ਼ੰਕਾਵਾਦੀ ਨੇ, ਉਹ ਭਾਈ ਸੰਤੋਖ ਸਿੰਘ ਆਪ ਪੀਂਦਾ ਸੀ ਤਾਂ ਲਿਖਤਾ। ਹਾਂਜੀ, ਜੇ ਆਪ ਪੀਂਦਾ ਸੀ ਤੇ ਫਿਰ ਤੁਹਾਡੇ ਖਿਆਲਾਂ ਨਾਲ ਪਾਗਲ ਹੋਣਾ ਚਾਹੀਦਾ ਨਾ। ਜਿਹੜਾ ਬੰਦਾ ਨਸ਼ਾ ਕਰਦਾ ਤੁਸੀਂ ਤੁਹਾਨੂੰ ਸਮਝਦੇ ਹੋ ਵੀ ਪਾਗਲ ਆ, ਤੇ ਉਹ ਪਾਗਲ ਨੇ ਗੁਰੂ ਅਮਰਦਾਸ ਨੂੰ ਕਿਉਂ ਨਹੀਂ ਪਿਆਇਆ ਫਿਰ? ਗੁਰੂ ਰਾਮਦਾਸ ਨੂੰ ਕਿਉਂ ਨਹੀਂ ਛਕਾਇਆ? ਹਾਂਜੀ, ਸਿਰਫ ਛੇਵੇਂ ਦਸਵੇਂ ਪਾਤਸ਼ਾਹ ਜੰਗ ਦੇ ਵਿੱਚ ਸੀਗੇ, ਉਹਨਾਂ ਦੀ ਫੌਜ ਨੂੰ ਲੋੜ ਸੀ। ਇਸ ਕਰਕੇ ਸਿੰਘ ਹੋਏ ਜਬ ਆਯੁਧ ਧਾਰੀ ਤੇ ਮਾਈ ਮਾਦਕ ਚਾਹੀਏ ਆਨੰਦ ਮਝਾਰੀ। ਉਸ ਵੇਲੇ ਨਸ਼ੇ ਦੀ ਲੋੜ ਪੈਂਦੀ ਹੈ ਜਦੋਂ ਜੰਗ ਦੇ ਮੈਦਾਨ 'ਚ ਜੂਝਣਾ ਪੈਂਦਾ। ਹਾਂਜੀ,
ਸਭ ਮਾਦਿਕ ਤੇ ਬੀਜਿਆ ਆਛੀ।
ਫਿਰ ਨਸ਼ੇ ਦੁਨੀਆ ਦੇ ਬੜੇ ਨੇ, ਪਰ ਦੇਗ ਸਾਰਿਆਂ ਤੋਂ ਅੱਛੀ ਹੈ। ਬੀਜੀਆ ਕਹਿੰਦੇ ਇਹਨੂੰ, ਇਹਦੇ ਬੜੇ ਨਾਮ ਨੇ।
ਕੋਈ ਕਹਿੰਦੇ ਪੱਚੀ ਨਾਂ ਨੇ, ਕੋਈ ਚਾਲੀ ਨਾਂ ਨੇ, ਸਾਰੇ।